ਲੋ ਵੀ ਦੋਸਤੋ, ਇਹ ਨੀਲੀਆਂ ਜਿਹੀਆਂ ਬੋਤਲਾਂ ਆਪਣੇ ਘਰ ਦੇ ਬਾਹਰ ਲੋਕ ਕਿਉਂ ਟੰਗਦੇ ਨੇ? ਤੁਸੀਂ ਬਹੁਤ ਲੋਕਾਂ ਦੇ ਘਰਾਂ ਦੇ ਬਾਹਰ ਦੇਖਿਆ ਹੋਊਗਾ ਕਿ ਨੀਲੀਆਂ ਜਿਹੀਆਂ ਬੋਤਲਾਂ ਟੰਗੀਆਂ ਹੁੰਦੀਆਂ, ਜਿਨ੍ਹਾਂ ਦੇ ਘਰ ਦੇ ਬਾਹਰ ਦੋਸਤੋ ਕੁੱਤੇ ਡੌਗ ਆਉਂਦੇ ਆ ਹਨਾ, ਸਟ੍ਰੇ ਡੌਗ ਆਉਂਦੇ ਆ, ਅਵਾਰਾ ਕੁੱਤੇ ਆਉਂਦੇ ਆ, ਉਹ ਘਰ ਦੇ ਬਾਹਰ ਜਿਹੜਾ ਵਾ ਕਈ ਕਦੀ ਖਲਾਰਾ ਪਾ ਜਾਂਦੇ, ਗੰਦ ਪਾ ਜਾਂਦੇ, ਪੋਟੀ ਕਰ ਜਾਂਦੇ ਆ। ਇਸ ਕਰਕੇ ਲੋਕਾਂ ਨੇ ਟੰਗੀਆਂ ਹੁੰਦੀਆਂ। ਪਰ ਦੋਸਤੋ ਕਈ ਲੋਕਾਂ ਨੇ ਜਿਹੜੀਆਂ ਟੰਗੀਆਂ ਹੁੰਦੀਆਂ ਵਾ ਤਾਂ ਵੀ ਜਿਹੜਾ ਵਾ ਅਵਾਰਾ ਕੁੱਤੇ ਆਪਣੇ ਘਰ ਦੇ ਬਾਹਰ ਖਲਾਰਾ ਪਾ ਜਾਂਦੇ ਆ ਨਾ। ਪਰ ਇਹਨੂੰ ਜਿਹੜਾ ਬਣਾਉਣ ਦਾ ਸਹੀ ਤਰੀਕਾ ਕੀ ਆ, ਉਹ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਵਾ। ਤੇ ਜਿਹੜਾ ਨੀਲੀ ਬੋਤਲ ਬਣਾਉਣ ਦਾ ਸਹੀ ਤਰੀਕਾ ਨਾ, ਉਹ ਮੈਂ ਤੁਹਾਨੂੰ ਅੱਜ ਦੱਸਦਾ ਹਾਂ। ਇਹਦੇ ਵਿੱਚ ਦੋਸਤੋ ਇੱਕ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਪੰਜ ਚੀਜ਼ਾਂ ਇਹਦੇ ਵਿੱਚ ਪੈਂਦੀਆਂ, ਫੇਰ ਜਾ ਕੇ ਕਿਤੇ ਇਹ ਜਿਹੜੀ ਬੋਤਲ ਆ ਨੀਲੀ ਆਪਣੀ ਵਧੀਆ ਬਣਦੀ ਆ। ਫੇਰ ਨਹੀਂ ਜੇ ਦੋਸਤੋ ਸੌ ਸਾਲ ਤੱਕ ਤੋਂ ਘਰ ਦੇ ਬਾਹਰ ਕੋਈ ਕੁੱਤਾ ਟਿਕ ਸਕਦਾ। ਜਦੇ ਹੀ ਨੀਲੀ ਬੋਤਲ ਵੇਖਣਗੇ ਤੇ ਭੱਜ ਭੱਜ ਜਿਹੜੇ ਡੌਗ ਆ ਦੂਜਿਆਂ ਮਹੱਲਿਆਂ ਨੂੰ ਜਾਣਗੇ। ਇਹ ਜਿਹੜੀ ਨੀਲੀ ਬੋਤਲ ਬਣਾਉਣਾ ਬਣਾਉਣੀ ਕਿਵੇਂ, ਆਜੋ ਮੈਂ ਤੁਹਾਨੂੰ ਦੱਸਦਾ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਜਾਇਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਦੋਸਤੋ ਉਹਦੇ ਲਈ ਆਪਾਂ ਕਰਨਾ ਕੀ ਏ, ਉਹਦੇ ਲਈ ਸਿਰਫ ਤੇ ਸਿਰਫ ਤੁਸੀਂ ਇੱਕ ਗੰਢਾ ਲੈ ਲੈਣਾ ਜੀ ਪਹਿਲਾਂ, ਠੀਕ ਹੈ ਨਾ। ਇੱਕ ਗੰਢਾ ਲੈ ਕੇ ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਚੀਜ਼ਾਂ ਹੋਰ ਲੈਣੀਆਂ ਵਾ ਜਿਹੜੀਆਂ ਕਿ ਆਪਾਂ ਪਾਉਣੀਆਂ। ਸਭ ਤੋਂ ਪਹਿਲਾਂ ਆਪਾਂ ਆਪਣੇ ਗੰਢੇ ਨੂੰ ਜਿਹੜਾ ਨਾ ਚੀਰ ਲਵਾਂਗੇ। ਚੀਰਨਾ ਕੀ ਹੈ ਕਿ ਇਹਦਾ ਆਪਾਂ ਜਿਹੜਾ ਰਸਾ ਕੱਢਣਾ, ਰਸਾ ਇੱਕ ਆਪਾਂ ਘੋਟਣਾ ਲੈ ਲੈਣਾ ਜਿਹਦੇ 'ਚ ਆਪਾਂ ਇਹਨੂੰ ਕੱਟ ਕੇ ਘੋਟਣਾ ਆ, ਕਿਉਂਕਿ ਇਹਦਾ ਆਪਾਂ ਰਸਾ ਜੋ ਕੱਢਣਾ ਆ। ਲਓ ਵੀ ਦੋਸਤੋ, ਘੱਟੋ ਘੱਟ ਆਪਾਂ ਦੋ ਮਿੰਟ ਨੂੰ ਚੰਗੀ ਤਰ੍ਹਾਂ ਕੁੱਟ ਲਿਆ ਵਾ ਕਿ ਇਹਦਾ ਜਿਹੜਾ ਰਸਾ ਹੈ ਬਿਲਕੁਲ ਚੰਗੀ ਤਰ੍ਹਾਂ ਨਿਕਲ ਜਾਵੇ। ਹੁਣ ਆਪਾਂ ਤੁਹਾਨੂੰ ਇਹਦਾ ਰਸਾ ਕੱਢ ਕੇ ਵਿਖਾਉਂਦੇ ਆ। ਇੱਕ ਕੌਲੀ ਲੈ ਲਓ, ਕੌਲੀ ਦੇ ਵਿੱਚ ਤੁਸੀਂ ਜਿਹੜਾ ਰਸਾ ਹੈ ਉਹ ਕੱਢ ਲਵੋ। ਲਓ ਵੀ ਦੋਸਤੋ, ਤੁਸੀਂ ਚੈੱਕ ਕਰੋ, ਵੇਖੋ ਰਸਾ ਇਹਦਾ ਜਿਹੜਾ ਵਾ ਕਿੰਨਾ ਨਿਕਲ ਗਿਆ ਹੈ। ਠੀਕ ਹੈ ਨਾ। ਲੋਕ ਕਹਿ ਦਿੰਦੇ ਆ ਕਿ ਅਸੀਂ ਨੀਲੀ ਬੋਤਲ ਬਣਾ ਕੇ ਟੰਗੀ ਸੀ, ਪਰ ਜਿਹੜਾ ਵਾ ਕੋਈ ਫਰਕ ਨਹੀਂ ਪਿਆ, ਕੁੱਤੇ ਤਾਂ ਵੀ ਜਿਹੜਾ ਸਾਡੇ ਘਰ ਦੇ ਬਾਹਰ ਖਲਾਰਾ ਪਾ ਜਾਂਦੇ ਆ, ਗੰਦ ਪਾ ਜਾਂਦੇ ਆ। ਇਸ ਤਰੀਕੇ ਦੇ ਨਾਲ ਲੋਕ ਜਿਹੜਾ ਵਾ ਨੀਲੀ ਬੋਤਲ ਨਹੀਂ ਬਣਾਉਂਦੇ, ਬਸ ਨੀਲਾ ਜਿਹਾ ਰੰਗ ਪਾ ਕੇ ਉੱਪਰ ਲਮਕਾ ਦਿੰਦੇ ਆ। ਤੇ ਉਹਦੇ ਨਾਲ ਦੋਸਤੋ ਕੀ ਫਰਕ ਪਊਗਾ? ਉਹਨੂੰ ਚੰਗੇ ਤਰੀਕੇ ਨਾਲ ਸਹੀ ਤਰੀਕੇ ਨਾਲ ਬਣਾਓਗੇ ਤੇ ਫੇਰ ਹੀ ਫਰਕ ਪਊਗਾ। ਇਸ ਤਰੀਕੇ ਨਾਲ ਬਣਾਉਣੀ ਆ ਇਹ ਚੀਜ਼ ਦੋਸਤੋ ਤੁਸੀਂ ਕਰਕੇ, ਤੇ ਉਸ ਤੋਂ ਬਾਅਦ ਤੁਸੀਂ ਕੀ ਲੈਣਾ ਜੀ, ਆਪਣੀ ਇੱਕ ਕੋਈ ਬੋਤਲ ਲੈ ਲੈਣੀ ਆ ਤੇ ਬੋਤਲ ਦਾ ਜਿਹੜਾ ਦੋਸਤੋ ਰੈਪਰ ਆ ਨਾ, ਉਹਨੂੰ ਆਪਾਂ ਜਿਹੜਾ ਵਾ ਕੱਟ ਲਵਾਂਗੇ। ਲਓ ਜੀ, ਬੋਤਲ ਦਾ ਰੈਪਰ ਦਿੱਤਾ ਆਪਾਂ ਕੱਟ, ਤੇ ਹੁਣ ਆਪਾਂ ਇਹਦੇ ਵਿੱਚ ਕੀ ਕੀ ਪਾਉਣਾ ਹੈ। ਇਹਦੇ ਵਿੱਚ ਦੋਸਤੋ ਸਭ ਤੋਂ ਪਹਿਲਾਂ ਆਪਾਂ ਇੱਕ ਚੀਜ਼ ਪਾਉਣੀ ਹੈ ਜੀ, ਤੁਸੀਂ ਲੈਣੀ ਹੈ ਦੋਸਤੋ ਇਹ ਇਹ ਕੀ ਹੈ? ਇਹ ਦੋਸਤੋ ਕਪੂਰ ਦੀਆਂ ਟਿੱਕੀਆਂ। ਕਪੂਰ ਦੀਆਂ ਟਿੱਕੀਆਂ ਦੋਸਤੋ ਜ਼ਰੂਰ ਪਾਉਣੀਆਂ। ਇਹ ਨਹੀਂ ਕਿ ਆਪਾਂ ਪੂਰੀ ਡੱਬੀ ਪਾ ਦੇਣੀ ਹੈ, ਸਿਰਫ ਦੋ ਕੁ ਕਪੂਰ ਦੀਆਂ ਟਿੱਕੀਆਂ ਜਿਹੜੀਆਂ ਲੈਣੀਆਂ, ਟੁੱਟੀਆਂ ਹੋਈਆਂ ਵਾ ਤਾਂ ਕਰਕੇ। ਇਹ ਸਭ ਤੋਂ ਪਹਿਲਾਂ ਆਪਾਂ ਪਾ ਦੇਣੀ ਆਪਣੀ ਬੋਤਲ ਦੇ ਵਿੱਚ। ਲਓ ਜੀ, ਦੋ ਕਪੂਰ ਦੀਆਂ ਟਿੱਕੀਆਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਇਹ ਪਾਉਣਾ ਦੋਸਤੋ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਜਿਹੜਾ ਵਾ ਕੁੱਤਿਆਂ ਨੂੰ ਡਰ ਬੜਾ ਲੱਗਦਾ ਜੀ। ਜਦੋਂ ਨੀਲੀ ਬੋਤਲ ਵੇਖਣਗੇ ਨਾ ਤੇ ਵਿੱਚ ਕਪੂਰ ਦੀਆਂ ਟਿੱਕੀਆਂ ਦੀ ਜਦੋਂ ਸਮੈਲ ਸੂੰਘ ਲੈਣਗੇ, ਤੇ ਉਹਨਾਂ ਨੇ ਦੋਸਤੋ ਉਹਨਾਂ ਨੇ ਤੁਹਾਡੇ ਗੇਟ ਦੇ ਮੂਹਰੇ ਖਲੋਣਾ ਹੀ ਨਹੀਂ, ਉਹਨਾਂ ਨੇ ਭੱਜ ਭੱਜ ਪੈਣਾ ਜੇ ਕਿਸੇ ਹੋਰ ਮੁਹੱਲੇ ਵੱਲ। ਇਸ ਕਰਕੇ ਇਹ ਚੀਜ਼ ਪਾ ਕੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੂਜੀ ਚੀਜ਼ ਕੀ ਪਾਉਣੀ ਜੇ, ਦੂਜੀ ਚੀਜ਼ ਦੋਸਤੋ ਪਾਉਣੀ ਤੁਸੀਂ ਇਹ ਚੀਜ਼, ਇਹ ਹੈਗੀ ਜੀ ਡਿਟੋਲ। ਦੋਸਤੋ, ਡਿਟੋਲ ਹੁੰਦੀ ਠੰਡੀ, ਠੰਡੀ ਬਹੁਤ ਜ਼ਿਆਦਾ, ਤੇ ਠੰਡੀਆਂ ਚੀਜ਼ਾਂ ਤੋਂ ਜਿਹੜਾ ਕੁੱਤੇ ਨਾ ਬੜਾ ਹੀ ਜ਼ਿਆਦਾ ਭੱਜਦੇ ਆ, ਅੱਗੇ ਲੱਗ ਲੱਗ ਕੇ ਭੱਜਦੇ ਜੀ। ਤੇ ਡਿਟੋਲ ਦੋਸਤੋ ਇੰਨੀ ਕੁ ਜ਼ਿਆਦਾ ਕਾਮਯਾਬ ਹੈ, ਇੰਨੀ ਕੁ ਜ਼ਿਆਦਾ ਜ਼ਬਰਦਸਤ ਹੈ ਨਾ ਕੁੱਤਿਆਂ ਨੂੰ ਭਜਾਉਣ ਦੇ ਵਿੱਚ ਕਿ ਕੀ ਕਹਿਣ ਦੀਆਂ ਗੱਲਾਂ। ਇਹਦਾ ਤੁਸੀਂ ਇੱਕ ਢੱਕਣ ਜਿਹੜਾ ਨਾ, ਇੱਕ ਢੱਕਣ ਜਿਹੜਾ ਵਾ ਤੁਸੀਂ ਇੱਕ ਢੱਕਣ ਤੁਸੀਂ ਆਪਣੀ ਬੋਤਲ ਦੇ ਵਿੱਚ ਪਾ ਲੈਣਾ। ਲਓ ਜੀ, ਡਿਟੋਲ ਦਾ ਵੀ ਤੁਸੀਂ ਇੱਕ ਢੱਕਣ ਪਾ ਦਿੱਤਾ ਤੇ ਉਸ ਤੋਂ ਬਾਅਦ ਆਪਾਂ ਪਾਉਣਾ ਜੀ ਆਪਣੇ ਗੰਢੇ ਦਾ ਰਸ, ਜਿਹੜਾ ਆਪਾਂ ਰਸ ਬਣਾਇਆ ਨਾ ਗੰਢੇ, ਗੰਢੇ ਦਾ ਰਸ ਆਪਾਂ ਸਾਰੇ ਦਾ ਸਾਰਾ ਇਹਦੇ ਵਿੱਚ ਪਾ ਲੈਣਾ ਜੀ। ਲਓ ਜੀ, ਗੰਢੇ ਦਾ ਰਸ ਪਾਉਣ ਤੋਂ ਬਾਅਦ ਕਰਨਾ ਕੀ ਏ? ਇਸ ਤੋਂ ਬਾਅਦ ਜਿਹੜੀ ਆਪਾਂ ਆਪਣੀ ਕਪੂਰ ਦੀ ਟਿੱਕੀ ਪਾਈ ਹੈ ਨਾ, ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲਣਾ ਵਾ ਇਹਨਾਂ ਦੋਵਾਂ ਚੀਜ਼ਾਂ ਦੇ ਵਿੱਚ। ਲਓ ਵੀ ਦੋਸਤੋ, ਜਿਹੜੀਆਂ ਆਪਣੀਆਂ ਕਪੂਰ ਦੀਆਂ ਟਿੱਕੀਆਂ ਨਾ ਪੂਰੀਆਂ ਦੇ ਪੂਰੀਆਂ ਇਹਦੇ ਵਿੱਚ ਘੁਲ ਮਿਲ ਗਈਆਂ ਤੇ ਇਹ ਹੁਣ ਇੰਨੀ ਕੁ ਜਿਹੜੀ ਜ਼ਬਰਦਸਤ ਚੀਜ਼ ਬਣ ਗਈ ਨਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਕਿ ਇਹਦੇ ਵਿੱਚ ਨੀਲਾ ਰੰਗ ਕਿੱਦਾਂ ਪਾਉਣਾ। ਲਓ ਵੀ ਦੋਸਤੋ, ਇਸ ਤੋਂ ਬਾਅਦ ਕੀ ਕਰਨਾ ਜੇ? ਇਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਬੋਤਲ ਹੈ ਨਾ ਉਹ ਅੱਧੀ ਭਰਨੀ ਆ। ਇਹ ਨਹੀਂ ਹੈ ਕਿ ਇੱਕੋ ਦਮ ਹੀ ਆਪਾਂ ਪੂਰੀ ਭਰ ਦੇਣੀ। ਪਤਾ ਕੀ ਹੈ, ਇਹਨੂੰ ਤਰੀਕੇ ਦੇ ਨਾਲ ਬਣਾਉਣਾ ਪੈਂਦਾ। ਇਹ ਨਹੀਂ ਕਿ ਆਪਾਂ ਇਕੱਠੀਆਂ ਚੀਜ਼ਾਂ ਸਾਰੀਆਂ ਇੱਕੋ ਵਾਰ ਪਾ ਦਿੱਤੀਆਂ ਤੇ ਟੰਗ ਦਿੱਤੀ ਘਰ ਦੇ ਬਾਹਰ ਤੇ ਫੇਰ ਆਪਣੇ ਕੁੱਤੇ ਜਿਹੜੇ ਨਹੀਂ ਜੇ ਭੱਜਣੇ ਤੇ ਤੁਹਾਡੇ ਘਰ ਦੇ ਅੱਗੇ ਖਲਾਰਾ ਪੈਣਾ ਹੀ ਪੈਣਾ ਆ। ਇਸ ਕਰਕੇ ਜਿਹੜੀ ਚੀਜ਼ ਦਾ ਜਿਹੜਾ ਤਰੀਕਾ ਹੁੰਦਾ ਨਾ, ਉਸ ਤਰੀਕੇ ਨਾਲ ਇਹਨੂੰ ਬਣਾਉਣਾ ਪੈਂਦਾ, ਫੇਰ ਹੀ ਗੱਲ ਬਣਦੀ ਜੇ। ਹੁਣ ਆਪਾਂ ਅੱਧੀ ਬੋਤਲ ਹੀ ਬਸ ਪਾਣੀ ਦੀ ਭਰਨੀ ਆ, ਪੂਰੀ ਨਹੀਂ ਜੇ ਭਰਨੀ। ਲਓ ਜੀ, ਅੱਧੀ ਬੋਤਲ ਆਪਾਂ ਜਿਹੜੀ ਪਾਣੀ ਦੀ ਸੀ ਨਾ ਭਰ ਲਿੱਤੀ ਤੇ ਉਸ ਤੋਂ ਬਾਅਦ ਤੁਸੀਂ ਲੈਣਾ ਨੀਲਾ ਰੰਗ। ਨੀਲਾ ਰੰਗ ਲੈਣਾ ਦੋਸਤੋ, ਜਿਹੜਾ ਨੀਲ ਹੁੰਦਾ ਨਾ, ਆਪਾਂ ਆਪਣੇ ਕੱਪੜਿਆਂ ਦੇ ਉੱਤੇ ਨੀਲ ਲਾਉਂਦੇ, ਆਰਤੀ ਨੀਲ। ਇਹਦਾ ਜਿਹੜਾ ਨੀਲ ਚ ਹੁੰਦਾ ਨਾ, ਇਹਦਾ ਜਦੋਂ ਨੀਲਾ ਰੰਗ ਬਣਦਾ ਬਹੁਤ ਹੀ ਜ਼ਿਆਦਾ ਗਾੜ੍ਹਾ ਬਣਦਾ, ਡਾਰਕ ਬਣਦਾ ਹੈ। ਇਸ ਕਰਕੇ ਆਰਤੀ ਨੀਲ ਹੀ ਤੁਸੀਂ ਲੈਣਾ ਆ। ਇਹ ਜਿਹੜਾ ਨਾ ਬਹੁਤ ਹੀ ਜ਼ਿਆਦਾ ਅਸਰ ਕਰੂਗਾ। ਇਹ ਦੋਸਤੋ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ। ਇਹ ਨਹੀਂ ਹੈ ਕਿ ਦੋਸਤੋ ਆਪਾਂ ਦੋ ਕੁ ਚਮਚੇ ਇਹਦੇ ਵਿੱਚ ਪਾ ਦਿੱਤੇ ਤੇ ਕੰਮ ਬਣ ਗਿਆ ਹਨਾ। ਇਹਦੇ ਵਿੱਚ ਦੋਸਤੋ ਨੀਲਾ ਰੰਗ ਪਾਉਣ ਦੇ ਵਿੱਚ ਆਪਾਂ ਕੰਜੂਸੀ ਨਹੀਂ ਜੇ ਕਰਨੀ, ਇਹਨੂੰ ਆਪਾਂ ਵਾਹਵਾ ਨੀਲਾ ਰੰਗ ਪਾ ਕੇ ਭਰ ਦੇਣਾ ਆ। ਪੰਜ, ਛੇ, ਸੱਤ, ਅੱਠ। ਦੋਸਤੋ ਪੰਜਾਹ ਚਮਚੇ ਜਿਹੜੇ ਸੀ ਨਾ ਆਪਾਂ ਇਹਦੇ ਵਿੱਚ ਪਾ ਦਿੱਤੇ ਤੇ ਪੰਜਾਹ ਚਮਚੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਬੰਦ ਕਰਕੇ ਨਾ ਚੰਗੀ ਤਰ੍ਹਾਂ ਹਿਲਾ ਦੇਣਾ ਆ। ਵੀ ਦੋਸਤੋ ਤੁਸੀਂ ਚੈੱਕ ਕਰੋ, ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤਾ ਤੇ ਇਹਦਾ ਰੰਗ ਜਿਹੜਾ ਨਾ ਬਿਲਕੁਲ ਡਾਰਕ ਨੀਲਾ ਹੋ ਚੁੱਕਾ ਹੈ। ਇਹ ਇੰਨਾ ਕੁ ਜ਼ਿਆਦਾ ਸ਼ਕਤੀਸ਼ਾਲੀ ਹੈ ਨਾ, ਇਸੇ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਇਹਨੂੰ ਆਪਾਂ ਪਹਿਲਾਂ ਨਹੀਂ ਪੂਰੀ ਬੋਤਲ ਭਰ ਦੇਣੀ, ਅੱਧੀ ਭਰਨੀ ਹੈ, ਕਿਉਂਕਿ ਆਪਾਂ ਇਹਨੂੰ ਹਿਲਾਉਣਾ ਵਾ ਚੰਗੇ ਤਰੀਕੇ ਦੇ ਨਾਲ। ਘੱਟੋ ਘੱਟ ਦੋ ਤਿੰਨ ਮਿੰਟ ਲਾ ਕੇ ਆਪਾਂ ਇਹਨੂੰ ਹਿਲਾਇਆ ਹੈ ਤੇ ਹੁਣ ਆਪਾਂ ਇਹਨੂੰ ਜਿਹੜਾ ਪੂਰੀ ਬੋਤਲ ਇਹਦੀ ਭਰ ਦੇਵਾਂਗੇ। ਬੋਤਲ ਭਰਨ ਦਾ ਵੀ ਬੜਾ ਹਿਸਾਬ ਹੈ। ਕਈ ਲੋਕੀ ਕੀ ਕਰਦੇ ਕਿ ਇੰਨੀ ਕੁ ਊਣੀ ਰਹਿਣ ਦਿੰਦੇ ਆ, ਇੰਨੀ ਕੁ ਊਣੀ ਰਹਿਣ ਦਿੰਦੇ ਆ। ਐਦਾਂ ਦੋਸਤੋ ਕਦੀ ਨਹੀਂ ਜੇ ਕਰਨਾ, ਕਿਉਂਕਿ ਇਹ ਜਿਹੜਾ ਤਰੀਕਾ ਇਸ ਤਰੀਕੇ ਦੇ ਨਾਲ ਹੀ ਕੰਮ ਕਰੂਗਾ। ਇਹਨੂੰ ਆਪਾਂ ਫੁੱਲ ਨੱਕੋ ਨੱਕ ਭਰਨਾ ਆ, ਇੰਨੀ ਨੀਲੀ ਬੋਤਲ ਭਰ ਦੇਣੀ ਹੈ ਕਿ ਬਾਹਰ ਡੁੱਲਣ ਤੱਕ ਆਵੇ। ਹੁਣ ਆਪਾਂ ਇਹਨੂੰ ਕਰਾਂਗੇ ਦੋਸਤੋ ਬੰਦ। ਹੁਣ ਤੁਸੀਂ ਇਹਦਾ ਰੰਗ ਵੇਖੋ ਤੇ ਇਹਦਾ ਕਲਰ ਵੇਖੋ, ਪੂਰਾ ਡਾਰਕ ਨੀਲਾ ਬਣ ਚੁੱਕਾ ਨਾ। ਇਹ ਦੋਸਤੋ ਇੱਕ ਵਾਰ ਤੁਸੀਂ ਬੋਤਲ ਆਪਣੇ ਘਰ ਦੇ ਬਾਹਰ ਰੱਖ ਲਈ ਜਾਂ ਤੁਸੀਂ ਟੰਗ ਲਈ, ਸੌ ਸਾਲ ਤੱਕ ਤੁਹਾਡੇ ਘਰ ਦੇ ਬਾਹਰ ਦੋਸਤੋ ਕੁੱਤਾ ਨਹੀਂ ਜੇ ਆ ਸਕਦਾ, ਨਾ ਤੁਹਾਡੇ ਘਰ ਦੇ ਬਾਹਰ ਹੱਗ ਸਕਦਾ ਹੈ, ਨਾ ਤੁਹਾਡੇ ਘਰ ਦੇ ਬਾਹਰ ਪੋਟੀ ਕਰ ਸਕਦਾ। ਇੰਨੀ ਕੁ ਇਹ ਜਿਹੜੀ ਜ਼ਬਰਦਸਤ ਚੀਜ਼ ਬਣ ਗਈ ਹੈ ਨਾ, ਤਿੰਨਾਂ ਚੀਜ਼ਾਂ ਦੇ ਨਾਲ ਰਲਾ ਕੇ ਆਪਾਂ ਇਹ ਚੀਜ਼ ਬਣਾਈ ਆ।
ਇਹ ਚੀਜ਼ ਬਣਾ ਕੇ ਤੁਸੀਂ ਇੱਕ ਵਾਰ ਇਹਨੂੰ ਲਗਾਇਓ ਆਪਣੇ ਘਰ ਦੇ ਬਾਹਰ, ਬਹੁਤ ਹੀ ਵਧੀਆ ਤੁਹਾਨੂੰ ਇਹਦੇ ਜਿਹੜੇ ਅੱਛੇ ਰਿਜ਼ਲਟ ਆ ਉਹ ਮਿਲਣਗੇ। ਤੇ ਵੀਡੀਓ ਚੰਗੀ ਲੱਗੀ ਨਾ ਹੁਣ ਦੱਬ ਕੇ ਦੋਸਤੋ ਸ਼ੇਅਰ ਕਰਕੇ ਜਾਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ।